ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਚੌਦਾਂ ਤਰੀਕ ਨੂੰ ਮਾਘੀ ਤੇ ਇੱਕ ਬੜੀ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਤੇ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਵੀ ਅ, ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਉਸ ਦਿਨ ਤੁਸੀਂ ਸਹਿਯੋਗ ਦਿਓ। ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਨੌਜਵਾਨੀ ਨਸ਼ਿਆਂ 'ਚ ਆ, ਕਿਸਾਨ ਸਾਡੇ ਰੋਡਾਂ ਤੇ ਆ, ਬੰਦੀ ਸਿੰਘਾਂ ਦਾ ਮੋਰ ਕਿਸੇ ਪਾਸੇ ਨਹੀਂ, ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਰਹੀ। ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਪਲੇਟ ਜੋ ਜੋ ਜਿਹੜੀਆਂ ਸਾਡੀਆਂ ਸਿਆਸੀ ਧਿਰਾਂ ਸੀ ਉਹ ਵੀ ਆਪਣਾ ਜ਼ਿੰਮੇ, ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ, ਜੋ ਇਸ ਧਰਤੀ ਦਾ ਜੋ ਨਮਕ ਖਾ ਕੇ ਹਰਾਮ ਕਰਨ ਵਾਲੇ, ਉਹਨਾਂ ਨੂੰ ਅੱਗੇ ਨੂੰ ਬਚਾਈਏ, ਕਿਉਂ ਜੋ ਪੰਜਾਬ ਦੀ ਹਵਾ, ਪਾਣੀ, ਕਿਸਾਨੀ, ਜਵਾਨੀ ਸਾਰਿਆਂ ਵਾਸਤੇ। ਤੇ ਇਹ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਚ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਪੰਜਾਬ ਨੂੰ।
कौन सी पार्टी चौदह तारीख को आप अ, पंजाब में करने जा रहे हैं?
ਨਹੀਂ, ਅਜੇ ਉਹਦਾ ਨਾਂ ਅਸੀਂ ਪੰਜਾਬ ਉਸ ਦਿਨ ਚੌਦਾਂ ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਦਾ ਅਨਾਉਂਸ ਕਰਾਂਗੇ। ਫਿਰ ਉਹ ਜੋ ਵੀ ਫਾਰਮੈਲਿਟੀਜ਼ ਹੋਊਗੀ ਉਹਦੇ ਨਾਂ ਦੀ, ਉਹਦੇ ਪਾਰਟੀ ਦਾ ਸੰਵਿਧਾਨ ਦੀ, ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿੱਦਾਂ ਅੱਗੇ ਅਸੀਂ ਜ਼ਿਲ੍ਹੇ ਵਾਈਜ਼ ਪਿੰਡਾਂ ਤੱਕ ਲੈ ਕੇ ਜਾਵਾਂਗੇ, ਉਸ ਉਹ ਮੁੜ ਕੇ ਉਹ ਪੇ- ਅਹ ਉਹ ਜਿਹੜੀ ਕਮੇਟੀ ਹੋਊਗੀ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ, ਲੀਗਲ ਸੈੱਲ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ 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 ਰੂਪ ਦਊਗੀ।
तो चौदह तारीख को आप जो पार्टी चौदह तारीख को आप जो माघी के दिन पे
ਤਰੀਕ ਨੂੰ ਮਾਘੀ ਆ, ਮਾਘੀ ਦੀ ਕਰੋਗੇ?
ਹਾਂ।
जो सिर्फ आप कमेटी बनाओगे, पार्टी का अनाउंस उसके बाद करोगे?
ਹਾਂ, ਉਦੋਂ ਅਸੀਂ ਨੌ ਸਮਝੋ ਕਿ ਪਾਰਟੀ ਹੈ, ਪਾਰਟੀ का जो ਕਮੇਟੀ ਅੱਗੇ ਤੈ ਆਗੇ ਆਗੇ ਵਧਾਏਂਗੇ, ਅ, ਅੱਗੇ ਅਸੀਂ ਵਧਾਵਾਂਗੇ ਉਹਨੂੰ ਕਿ ਉਹ ਵਰਕਿੰਗ ਕਮੇਟੀ ਉਹ ਤੋਂ ਅੱਗੇ ਜ਼ਿਲ੍ਹੇ ਵਾਈਜ਼ ਜਾਂ ਜੋ ਵਾਈਜ਼ ਜੋ ਅੱਗੇ ਉਹਦਾ ਢਾਂਚਾ ਪੰਥ ਪੰਥ ਨੂੰ
पार्टी का
ਹੈ ਕੀ ਬਣਾਉਣ ਦੀ ਲੋੜ ਪੈ ਗਈ ਹੈ?
ਪਾਰਟੀ ਬਣਾਉਣ ਦੀ ਲੋੜ ਕੀ ਹੈ ਕਿ ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇੱਥੇ ਕਾਫੀ ਟਾਈਮ, ਲੰਮਾ ਟਾਈਮ ਉਹਨਾਂ ਰਾਜ ਕੀਤਾ, ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲਿਆਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ, ਕਿਉਂਕਿ ਉਹ ਐਂ ਲੱਗਦਾ ਕਿ ਜਿੱਦਾਂ ਉਹ ਪੰਜਾਬ ਦੇ ਨਹੀਂਗੇ, ਪੰਜਾਬ ਨੂੰ ਲੁੱਟਣ ਵਾਸਤੇ ਆਏ ਆ। ਤੇ ਇਸ ਕਰਕੇ ਹੁਣ ਹਾਲਾਤ ਜਿੱਦਾਂ ਦੇ ਬਣੇ ਆ, ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ, ਸਾਡੀ ਜਿਹੜੀ ਆ ਕਿਸਾਨੀ ਆ ਉਹ ਵੀ ਅ, ਰੋਡਾਂ ਤੇ ਆ। ਉਹ ਡੱਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ, ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ, ਨਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਸੋ- ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਅ, ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ। ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ, ਪੰਜਾਬ ਦੇ ਜਾਂ ਪੰਥ ਨਾਲ ਦਰਦ ਰੱਖਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਜਿੱਦਾਂ ਪ- ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ, ਉਹਦੇ ਵਾਸਤੇ ਲੜਨ ਵਾਸਤੇ ਸਾਨੂੰ ਇਹ ਜ਼ਰੂਰੀ।
एक एक डल्लेवाल साहब ने कल अपी- अपील किया भी कल मेरे को आके सभी खनौरी बॉर्डर पे मिले।
ਸੰਗਤ ਵੱਲੋਂ
ਚਾਰ ਜਨ
ਚਾਰ ਜਨਵਰੀ ਨੂੰ ਉੱਥੇ ਅ, ਜਿਹੜਾ ਇਕੱਠ ਕੀਤਾ ਜਾਵੇ ਉਸ
ਚਾਰ ਜਨਵਰੀ ਨੂੰ ਡੱਲੇਵਾਲ ਸਾਹਿਬ ਨੇ ਇਕੱਠ ਕੀਤਾ ਜਾਵੇ, ਮੈਂ ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਵਾਂ।
ਔਰ ਲਗਾਤਾਰ ਸਿਹਤ ਉਹਨਾਂ ਦੀ ਡਾਊਨ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਡਾਊਨ ਜਾ ਰਹੀ।
ਇਹ ਨਹੀਂ, ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੀ ਜਿਹੜੀ ਕੁਰਬਾਨੀ, ਉਹਦੇ ਅੱਗੇ ਅਸੀਂ ਉਹਨਾਂ ਪ੍ਰਣਤਾ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜੀ ਲਾਈ ਹੋਈ ਹੈ। ਤੇ ਅਸੀਂ ਵੀ ਕੋਸ਼ਿਸ਼, ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ, ਤੇ ਅਸੀਂ ਵੀ ਜੇ ਚਾਰ ਤਰੀਕ ਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਕੱਲ੍ਹ ਨੂੰ ਉਹਨਾਂ ਉਹਨਾਂ ਦੇ ਦਰਸ਼ਨ ਕਰ।
ਕੀ ਸੋਚ ਕੇ ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ? ਅੰਮ੍ਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ, ਔਰ ਤੁਸੀਂ ਲੋਕ ਕਿੰਨਾ ਕੁ ਲੱਗਦਾ ਹੁੰਗਾਰਾ ਮਿਲੇਗਾ ਪਾਰਟੀ ਨੂੰ?
ਹੰਗਾਰਾ ਜੀ, ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਦੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ, ਨਹੀਂ ਤੇ ਉਦੋਂ ਦੇ ਹੀ ਕਰ ਸਕਦੇ ਸੀ। ਅਸੀਂ ਇਹ ਪਹਿਲਾਂ ਸਾਰੇ ਪੰਜਾਬ 'ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ 'ਚ ਹੀ ਅਸੀਂ ਇਸੇ ਪਾਸੇ ਨੂੰ ਵਧੇ ਹਾਂ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ, ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ, ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ, ਜੋ ਕੁਰਬਾਨੀ ਵਾਲੇ, ਜੋ ਇਹ ਜੋ ਆਪਣੇ ਪਰਿਵਾਰਵਾਦ ਤੋਂ, ਨਿੱਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹੋਣ, ਉਹਨਾਂ ਲੋਕਾਂ ਨੂੰ ਨਾਲ ਲੈ ਕੇ।
ਹੋਰ ਪਾਰਟੀ ਦਾ ਸਮਰਥਨ ਲਓਗੇ ਅਗਰ ਕੋਈ ਸਿੱਖ ਜਥੇਬੰਦੀਆਂ ਦੇ ਹੱਕ 'ਚ ਆਉਣੀ ਚਾਹੁੰਦੀ ਹੈ ਕੋਈ ਮੌਜੂਦਾ ਪਾਰਟੀ?
ਨਹੀਂ, ਪਾਰਟੀ ਦਾ ਤੇ ਪਾਰਟੀ ਦੀ ਜਿੱਦਾਂ ਵੱਖ-ਵੱਖ ਜਥੇਬੰਦੀਆਂ, ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ, ਪਰ ਉਹ ਜਦੋਂ ਕੋਈ ਕੱਲ੍ਹ ਨੂੰ ਕੋਈ ਇਲੈਕਸ਼ਨ ਆਉਂਦੀ ਹੈ, ਕਿਸੇ ਨਾਲ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ ਕਰਕੇ ਸਾਡੇ ਨਾਲ ਚੱਲ ਪਏ, ਕੋਈ ਗੱਲ ਨਹੀਂ, ਉਹਨੂੰ ਅਸੀਂ ਲੈ ਲਾਂਗੇ। ਤੇ ਜੇ ਕੋਈ ਕਹੇ ਕਿ ਹਾਂ, ਉਹ ਉਹ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਤੇ
ਕੀ ਪਾਰਟੀ ਦਾ ਕੀ ਨਾਂ ਸੋਚਿਆ, ਕੀ ਰੱਖਿਆ ਜਾਏਗਾ?
ਨਹੀਂ ਨਾ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ ਵੱਡੀ ਲੜਾਈ ਲੜੀ ਅਕਾਲੀ ਦਲ ਨੇ, ਸ਼ਾਇਦ ਅਕਾਲੀ ਦਲ ਵੀ ਹੋ ਸਕਦਾ ਹੈ, ਕੋਈ ਅਜੇ ਫਾਈਨਲ ਨਹੀਂ ਕਰਾਂਗੇ। ਜਿਹੜੀ ਉਹ ਅਸੀਂ ਪੰਜ ਸੱਤ ਮੈਂਬਰਾਂ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਹਾਂ, ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ, ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ। ਬਾਕੀ ਜੋ ਵੀ ਉਹ ਅੱਗੇ ਉਹਦਾ ਢਾਂਚਾ ਵਾ ਉਹਨੂੰ ਬਸ।
ਭਾਈ ਅੰਮ੍ਰਿਤਪਾਲ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ, ਕਿਸੇ ਪਾਸੇ ਕੋਈ ਗੱਲ ਆਈ?
ਨਹੀਂ, ਅਜੇ ਕੋਈ ਗੱਲਬਾਤ, ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਕਿ ਅਜੇ ਸਹੀ ਨਹੀਂ ਗੀ। ਹੁਣ ਉਹਨਾਂ ਦੀ ਪੰਦਰਾਂ ਤਰੀਕ ਹੈ, ਸ਼ਾਇਦ ਕੋਰਟ ਤੋਂ ਕੋਈ ਰਿਲੀਫ ਮਿਲ ਜੇ ਤੇ ਵੱਖਰੀ ਗੱਲ ਹੈ, ਪਰ ਅਜੇ ਮੇਰੇ ਖਿਆਲ ਹੈ ਕਿ ਕੋਈ ਹਲ।
ਉਹਨਾਂ ਨਾਲ ਗੱਲ ਹੋਈ ਹੋਵੇ ਔਰ ਉਹਨਾਂ ਨੇ ਕੋਈ ਕਿਹਾ ਹੋਵੇ?
ਅੰਮ੍ਰਿਤਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ?
ਅੰਮ੍ਰਿਤਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ ਰਾਏ ਨਾਲ ਹੀ ਆਪਾਂ ਕੰਮ ਕਰਨਾ, ਜੇ ਲੋਕ ਚਾਹੁੰਦੇ। ਉਹ ਤੇ ਪਹਿਲਾਂ ਰਾਜਨੀਤੀ 'ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ। ਉਹ ਕਹਿੰਦਾ ਕਿ ਅਜੇ ਵੀ ਮੇਰਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ। ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾਂ, ਕੋਈ ਪਾਵਰ ਤੋਂ ਬਿਨਾਂ ਕੋਈ ਤੁਸੀਂ ਕਿਸੇ ਚੀਜ਼ ਤੇ, ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦੇ। ਨਸ਼ਾ ਹੀ ਹੈ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕ ਰਿਹਾ। ਜੇ ਸਰਕਾਰ ਕੋਈ ਚੰਗੀ ਹੋਵੇ, ਪੰਜਾਬ ਦੇ ਹੱਕਾਂ ਲਈ, ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ, ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ, ਤੇ ਨਸ਼ਾ ਬੰਦ ਕੀਤਾ ਜਾ ਸਕਦਾ। ਤੇ ਜੇ
ਅ, ਕੀ ਲ- ਕੀ ਲੱਗਦਾ ਕਿ ਪੰਜਾਬ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ, ਉਹਦੇ ਨਾਲ ਪੰਜਾਬ ਦਾ ਸੁਧਾਰ ਹੋਵੇਗਾ? ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ, ਸਿਰਫ ਪਾਰਟੀਆਂ ਤੱਕ ਹੀ ਸੀਮਿਤ ਰਹਿ ਗਈਆਂ ਸੀਗੀਆਂ।
ਨਹੀਂ, ਅਸੀਂ ਤੇ ਜੀ ਇਹ ਕੋਈ ਵਾਅਦਾ ਤਾਂ ਨਹੀਂ ਕਰ ਸਕਦੇ, ਕੋਸ਼ਿਸ਼ ਹੈ ਸਾਡੀ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗਣਗੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੇ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ। ਇਹ ਨਹੀਂ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿੱਜਵਾਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਹੈ ਕਿ ਜਿੱਦਾਂ ਅੱਗੇ ਅੱਗੇ ਰੁਲ ਗਈਆਂ ਉੱਦਾਂ ਅਸੀਂ ਵੀ ਰੁਲ ਸਕਦੇ ਹਾਂ। ਪਰ ਸਾਡਾ ਤੇ ਟੇਕ ਇਹੋ ਹੀ ਹੈ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨੀ ਨੂੰ, ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ।
ਬੇਅਦਬੀਆਂ ਦਾ ਮੁੱਦਾ ਕਰੀਏ ਤਾਂ ਮੇ- ਅ, ਬੇਅਦਬੀਆਂ ਦਾ ਮੁੱਦਾ ਜਿਹੜਾ ਉੱਥੇ ਹੀ ਖੜਾ ਹੋਇਆ। ਜਦੋਂ ਕੋਈ ਵੀ ਪਾਰਟੀ ਹੋਂਦ ਵਿੱਚ ਆਉਂਦੀ ਆ, ਵਾਅਦਾ ਕੀਤਾ ਜਾਂਦਾ ਪਰ ਵਾਅਦੇ ਤੇ ਖਰਾ ਨਹੀਂ ਉਤਰਦੀ। ਕੀ ਤੁਸੀਂ ਖਰਾ ਉਤਰੋਗੇ?
ਨਹੀਂ, ਅਸੀਂ ਜੀ ਆਪਣੀ ਹੁਣ ਇਹ ਤਾਂ ਵਾਅਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ੍ਹ ਨੂੰ ਮੌਕਾ ਆਉਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਇਸੇ ਇਸੇ ਲੜਾਈ ਵਾਸਤੇ ਤੇ ਸਾਨੂੰ ਮੈਦਾਨ 'ਚ ਆਉਣਾ ਪੈ ਰਿਹਾ। ਸਾਡੇ ਬੰਦੀ ਸਿੰਘਾਂ ਦੀ ਜੇ ਰਿਹਾਈ ਨਹੀਂ ਹੋ ਰਹੀ, ਬੇਅਦਬੀ ਦਾ ਇਨਸਾਫ ਨਹੀਂ ਮਿਲ ਰਿਹਾ, ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ, ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਹਾਂ ਤੇ ਇਹ ਤੋਂ ਅਸੀਂ ਪਿੱਛੇ ਕਿੱਦਾਂ ਹਟਾਂਗੇ? ਅਸੀਂ ਇਹਦੇ ਇਸ ਇਸ ਇਸੇ ਕਰਕੇ ਨਹੀਂ ਤੇ ਪਾਰਟੀਆਂ ਤੇ ਬਹੁਤ ਆ, ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ, ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਨਾਲ, ਸਾਰੇ ਲੋਕ ਸੰਗਤਾਂ ਨਾਲ ਸਹਿਯੋਗ ਲੈ ਕੇ ਇਹ ਚੀਜ਼ ਕਰਨੀ ਜਾ ਰਹੇ ਹਾਂ।
ਯਾਨੀ ਕਿ ਸਤਾਈ ਦੀ
ਤੇ ਸਾਰਿਆਂ ਨੂੰ ਇਹ ਇਕੱਲੇ ਘਰ ਦੇ ਵੱਸ ਦੀ ਗੱਲ ਨਹੀਂ, ਸਾਰਿਆਂ ਦਾ ਜਦੋਂ ਉੱਠ ਖੜਾ ਹੋਊਗੇ ਤੇ ਫਿਰ ਹੀ ਮੇਰੇ ਖਿਆਲ ਹੈ ਨਸ਼ੇ ਦਾ ਕਹਿਰ ਵੀ ਤਾਂ ਹੀ ਅਸੀਂ ਠੱਲ ਸਕਦੇ ਹਾਂ।
ਦੋ ਹਜ਼ਾਰ ਸਤਾਈ ਦੀ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਲਾਮਬੰਦੀ ਪੂਰੀ ਕੀਤੀ ਜਾ ਰਹੀ ਹੈ।
ਜਾਂ ਜੋ ਨਹੀਂ, ਇਹ ਤਿਆਰੀਆਂ ਤੇ ਜੀ ਦੋ ਹਜ਼ਾਰ ਸਤਾਈ ਹੋਵੇ ਜਾਂ ਕੋਈ ਹੋਰ ਕੱਲ੍ਹ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ, ਸਾਰੇ 'ਚ ਅਸੀਂ ਜਦੋਂ ਜੇ ਇਸ ਫੀਲਡ 'ਚ ਸਾਰੀ ਜਗ੍ਹਾ ਤੇ ਸੁਧਾਰ ਦੀ ਬਹੁਤ ਵੱਡੀ ਲੋੜ ਆ। ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਉਹ ਉਹ ਜੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਿਵਰਤਨ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ, ਪੰਜਾਬ 'ਚ ਨਸ਼ਾ ਵੀ ਆ, ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹਨਾਂ
ਸ਼੍ਰੋਮਣੀ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ, ਉਹ ਵੀ ਸਿੱਖਾਂ ਲਈ ਕਹਿੰਦੇ ਅਸੀਂ ਕੰਮ ਕਰਦੇ ਹਾਂ ਬੜੇ ਪੁਰਾਣੇ, ਕੀ ਉਹਨਾਂ ਦਾ ਸਮਰਥਨ ਲੈ ਕੇ ਨਾਲ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ, ਉਹ ਅਲੱਗ ਚੱਲਣਗੇ?
ਨਹੀਂ। ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ।
ਹੂੰ
ਹੈ ਜੇ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥ ਦਾ ਦਰਦ ਰੱਖਣ ਵਾਲੀਆਂ ਧਿਰਾਂ ਵਾਂ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ।
ਕਿਉਂਕਿ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰ ਆ, ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ, ਲੱਗਦਾ ਵੀ ਫਿਰ ਆਪਸੀ ਫਾਈਟ ਵੀ ਹੋ ਸਕਦੀ ਹੈ।
ਹਾਂ, ਨਹੀਂ, ਪਾਰਟੀ ਤੇ ਹੋ ਸਕਦਾ ਕਿ ਦੋ ਹੀ ਹੋਣ, ਜੋ ਵੀ ਚਾਰ ਵੀ, ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼।
ਹੂੰ
ਅਸੀਂ ਕਹਿੰਦੇ ਕਿ ਪੰਜਾਬ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਹਾਂ ਸਾਰੇ, ਤੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਹੁਣ ਬੰਦੀ ਸਿੰਘਾਂ ਦਾ ਮਸਲਾ ਵਾ, ਕਿਸਾਨੀ ਦਾ ਮਸਲਾ, ਸਾਰੇ ਜਣੇ ਆਉਣ ਰੋਡ ਤੇ ਤੇ ਇਹ ਹੱਲ ਹੋ ਜੇ ਤੇ ਸਾਰੀਆਂ ਧਿਰਾਂ।
ਹੂੰ
ਸੁਖਬੀਰ ਬਾਦਲ ਨੂੰ ਵੀ ਸੱਦਾ ਦਿੰਦੇ ਹੋ ਕਿ ਅਬ ਮਰਜ ਕਰਨਾ ਅਸੀਂ ਕਿ ਜੇਕਰ ਪਾਰਟੀ ਬਣਾਉਂਦੇ ਹੋ ਤਾਂ?
ਨਹੀਂ, ਸ੍ਰੀ ਸੁਖਬੀਰ ਬਾਦਲ ਨੇ ਤੇ ਪੂਰੀ ਜਿੱਦ ਫੜੀ ਹੋਈ ਹੈ ਕਿ ਅਕਾਲੀ ਦਲ ਜਿੰਨਾ ਚਿਰ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ ਓਨਾ ਚਿਰ ਮੈਂ ਪਿੱਛੇ ਨਹੀਂ ਹਟੂੰਗਾ। ਉਹਨਾਂ ਨੇ ਤਾਂ ਅਕਾਲ ਤਖਤ ਦੇ ਆਦੇਸ਼ ਨੂੰ ਵੀ ਉਹਨਾਂ ਨੇ ਉਹ ਨਹੀਂ ਮੰਨਿਆ ਤੇ ਉਹ ਜੋ ਉਹਨਾਂ ਨੂੰ ਆਦੇਸ਼ ਦਿੱਤਾ ਸੀ ਕਿ ਤਿੰਨ ਦਿਨ 'ਚ ਅਸਤੀਫਾ ਦੇ ਦਿਓ, ਉਹ ਹੁਣ ਹੋਰ ਡਰਾਮੇਬਾਜ਼ੀਆਂ ਸ਼ੁਰੂ ਕਰਕੇ ਇਹ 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 ਚੀਜ਼ਾਂ ਤੋਂ ਲੋਕਾਂ ਤੰਗ ਆ ਗਏ ਤਾਂ ਹੀ ਇਹ ਪਾਰਟੀ ਦੀ ਲੋੜ ਹੈ।
ਪਰ ਉਹਨਾਂ ਨੇ ਤਾਂ ਹੁਣ ਮਾਫੀ ਵੀ ਜਿਹੜੀ ਆ ਉਹ ਮੰਗ ਲਈ ਆ ਅਕਾਲ ਤਖਤ ਸਾਹਿਬ ਜਾ ਕੇ।
ਨਹੀਂ, ਮਾਫੀ ਤੇ ਜਿਹੜੀ ਮੰਗ ਲਈ ਹੈ ਜੀ, ਮਾਫੀ ਤੇ ਇੱਕ ਮੇਰੇ ਖਿਆਲ ਡਰਾਮਾ ਕੀਤਾ ਗਿਆ। ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤ ਦਾ ਆਦੇਸ਼ ਸੀ ਤੇ ਤੁਸੀਂ ਪ੍ਰਧਾਨਗੀ ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿਓ, ਤੇ ਉਹ ਅਜੇ ਤੱਕ ਉਹਨੂੰ ਲਟਕਾਇਆ ਜਾ ਰਿਹਾ, ਉਹ ਨਹੀਂ ਮੰਨਿਆ ਜਾ ਰਿਹਾ।